ਪਾਣੀ ਇਸ ਤਰੀਕੇ ਨਾਲ ਆਇਆ ਵੀ ਲੋਕਾਂ ਨੂੰ ਸੰਭਲਣ ਦਾ ਮੌਕਾ ਵੀ ਨਹੀਂ ਮਿਲਿਆ। ਹਰ ਘਰ ਦੇ ਵਿੱਚ ਲੀੜਾ, ਕੱਪੜਾ, ਕਣਕ, ਖਾਣ ਪੀਣ ਵਾਲੀਆਂ ਚੀਜ਼ਾਂ, ਹਰ ਚੀਜ਼ ਪਾਣੀ ਦੇ ਵਿੱਚ ਰੁੜ ਗਈ ਹੈ ਜਾਂ ਖਰਾਬ ਹੋ ਗਈ ਹੈ। ਬੜਾ ਸ਼ੁਕਰ ਵੀ ਹੈ ਗੁਰੂ ਸਾਹਿਬ ਦਾ ਵੀ ਸਾਡਾ ਪੰਜਾਬ 'ਚ ਜਨਮ ਹੋਇਆ, ਐਸੀ ਧਰਤੀ ਤੇ ਜਨਮ ਹੋਇਆ ਜਿੱਥੇ ਲੋਕ ਦੂਜਿਆਂ ਬਾਰੇ ਸੋਚਦੇ ਆ, ਉਹਨਾਂ ਬਾਰੇ ਖੜਦੇ ਆ। ਔਰ ਅਸੀਂ ਉਹ ਲੋਕ ਆ ਜਿਹੜੇ ਪੰਜਾਬ 'ਚ ਹੀ ਨਹੀਂ ਇਕੱਲਾ, ਪੰਜਾਬ ਤੋਂ ਬਾਹਰ ਦੁਨੀਆ 'ਚ ਕਿਤੇ ਵੀ, ਸੀਰੀਆ ਵਰਗੇ ਜਿੱਥੇ ਲੜਾਈਆਂ ਲੱਗਦੀਆਂ, ਅਫਗਾਨਿਸਤਾਨ, ਜਿੱਥੇ ਜਿੱਥੇ ਜਾ ਕੇ ਲੰਗਰ ਲਾਉਂਦੇ ਆ, ਸਾਰਿਆਂ ਨਾਲ ਜਿੱਥੇ ਜਿੱਥੇ ਵੀ ਸਾਡਾ ਸੰਪਰਕ ਹੁੰਦਾ ਵੀ ਸਮਾਨ ਰਾਸ਼ਨ ਇੰਨਾ ਜ਼ਿਆਦਾ ਆ ਗਿਆ ਵੀ ਲੋਕੀ ਮਨਾ ਕਰ ਰਹੇ ਆ, ਦਵਾਈ ਜਾਂ ਫੀਡ ਪਸ਼ੂਆਂ ਦੀ, ਚਾਰਾ, ਪਰ ਜਿੱਥੇ ਜਿੱਥੇ ਲੋੜ ਆ ਉੱਥੇ ਕਈ ਥਾਵਾਂ ਤੇ ਨਹੀਂ ਪਹੁੰਚ ਰਿਹਾ। ਆਪਾਂ ਸਾਰੇ ਰਲ ਕੇ ਇੱਕ ਉਪਰਾਲਾ ਕਰੀਏ। ਹੁਣ ਇੱਕਦਮ ਟਰਾਲੀਆਂ ਭਰ ਭਰ ਲਈ ਆਉਂਦੇ, ਹਰਿਆਣੇ ਚੋਂ ਆਉਂਦੇ ਲੋਕ, ਕਿੰਨੇ ਹੀ ਟਰਾਲੀਆਂ ਸਾਨੂੰ ਮਿਲੀਆਂ ਰਾਹ ਚ ਆਉਂਦੀਆਂ। ਉਹ ਹੁਣ ਸਾਰਾ ਰਾਸ਼ਨ ਇੰਨਾ ਕਿੰਨਾ ਕੁ ਆਪਾਂ ਕਿੱਥੇ ਦੇਵਾਂਗੇ? ਆਪਾਂ ਥੋੜਾ ਸਬਰ ਤੇ ਸੰਤੋਖ ਨਾਲ ਚੱਲੀਏ। ਇੱਥੇ ਲੋੜ ਆ ਅੱਜ ਤੋਂ ਪੰਦਰਾਂ ਵੀਹ ਦਿਨਾਂ ਨੂੰ, ਮਹੀਨੇ ਨੂੰ, ਡੇਢ ਮਹੀਨੇ ਨੂੰ, ਜਦੋਂ ਇਹ ਪਾਣੀ ਪਿੱਛੇ ਮੁੜਨਾ, ਜਾਨਵਰ ਪੰਛੀ ਕਿੰਨਾ ਮਰ ਗਿਆ, ਉਹਦੀ ਸਮੈਲ ਨਾਲ ਬਿਮਾਰੀਆਂ ਫੈਲਣੀਆਂ, ਉਹਦੇ ਨਾਲ ਖਾਜ ਵਰਗੀਆਂ ਜਾਂ ਅਲਰਜੀ ਵਰਗੇ ਰੋਗ ਆ ਜਿਹੜੇ ਉਹ ਪਨਪਣੇ ਆ। ਫਿਰ ਇਹਨਾਂ ਫਸਲਾਂ ਵਾੜੀਆਂ ਦੇ ਵਿੱਚੋਂ ਜਿਹੜੇ ਨੁਕਸਾਨ ਹੋਇਆ, ਖੇਤਾਂ ਨੂੰ ਸਾਫ਼ ਕਰਨ ਵਾਸਤੇ ਟਰੈਕਟਰਾਂ ਦੀ ਲੋੜ ਆ। ਕਿਸਾਨ ਭਰਾਵਾਂ ਦੇ ਨਾਲ ਖੜ ਕੇ ਅਸੀਂ ਥੋੜਾ ਜਿਹਾ ਮੋਢੇ ਨਾਲ ਮੋਢਾ ਲਾ ਕੇ ਸਾਥ ਦੇ ਦਈਏ। ਫਿਰ ਜਿਹੜੇ ਘਰ ਢਹਿ ਗਏ ਆ ਸਾਡੇ ਮਜ਼ਦੂਰ ਭਰਾ, ਜਿਨ੍ਹਾਂ ਦੇ ਇੱਕ ਇੱਕ ਕਮਰੇ ਦੇ ਘਰ ਸੀ, ਉਹ ਵੀ ਰੁੜ ਗਏ ਜਾਂ ਢਹਿ ਗਏ ਆ, ਉਹਨਾਂ ਦੇ ਘਰ ਬਣਾ ਦਈਏ। ਤੇ
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਜੋ ਵੀ ਸਮਰੱਥਾ ਹੋਏਗੀ ਉਸ ਹਿਸਾਬ ਨਾਲ ਜੇ ਜਿਹੜਾ ਵੀ ਪਿੰਡ ਜਾਂ ਜਿਹੜਾ ਨਗਰ ਤੁਹਾਨੂੰ ਤੁਹਾਨੂੰ ਲੱਗੂਗਾ ਉਸ ਦੀ ਸੇਵਾ ਤੁਹਾਡੇ ਵੱਲੋਂ ਸੁਪਨਿਆਂ ਦੇ ਘਰ ਵੱਲੋਂ ਨਿਭਾਈ।
ਬਿਲਕੁਲ ਵੀਰ ਜੀ, ਅਸੀਂ ਸੌ ਪਰਸੈਂਟ ਇਸ ਗੱਲ ਦੀ ਕੋਸ਼ਿਸ਼ ਕਰਾਂਗੇ ਔਰ ਸਾਡਾ ਕਾਰਜ ਆ ਜਿਹੜਾ ਜਾਤ ਪਾਤ ਧਰਮ ਤੋਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆ। ਵਾਹਿਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ।
ਇਸ ਵਕਤ ਡੇਰਾ ਬਾਬਾ ਨਾਨਕ ਦੇ ਨੇੜੇ ਪਿੰਡ ਪੱਖੋਕੇ ਵਿਖੇ ਮੌਜੂਦ ਹਾਂ, ਜਿੱਥੇ ਹਾਲਾਤ ਬੜੇ ਨਾਜ਼ੁਕ ਨੇ। ਬਾਈ Gurpreet Singh Mintu ਜੀ ਅੱਜ ਇਸ ਪਿੰਡ ਦੇ ਵਿੱਚ ਪਹੁੰਚੇ ਨੇ, ਕਿਉਂਕਿ ਜਿਨ੍ਹਾਂ ਕੋਲ ਜਿੰਨਾ ਜਿੰਨਾ ਜਿਸ ਤਰੀਕੇ ਦੀ ਭਾਵਨਾ, ਜਿਸ ਤਰੀਕੇ ਦਾ ਸਹਿਯੋਗ ਉਹ ਕਰ ਸਕਦੇ ਨੇ, ਹਰ ਕੋਈ ਪਹੁੰਚ ਰਿਹਾ। ਬਾਈ ਜੀ ਵੀ ਪਹੁੰਚੇ ਨੇ। ਬਾਈ ਤੁਸੀਂ ਅੱਜ ਆਏ ਹੋ ਕਿਉਂਕਿ ਪੰਜਾਬ ਦੇ ਹਾਲਾਤ ਉਹ ਆ, ਕਿਹਾ ਜਾ ਰਿਹਾ ਕਿ ਪੰਜਾਬ ਦੇ ਨਾਲ ਸਿਰਫ ਪੰਜਾਬ ਹੀ ਖੜਾ ਜਾਂ ਕਲਾਕਾਰ ਕਲਾਕਾਰ ਭਾਈਚਾਰਾ ਖੜਾ ਜਾਂ ਐਨ ਜੀ ਓਜ਼ ਖੜੀਆਂ ਨੇ, ਤੇ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ, ਦੇਖਿਆ ਹਾਲਾਤ ਕਿਹੋ ਜਿਹੇ ਨੇ, ਪਾਣੀ ਅਜੇ ਤੱਕ ਵੀ ਨਹੀਂ ਲੋਕਾਂ ਦੇ ਘਰਾਂ ਤੋਂ ਲੱਥਣ ਡਿਆ?
ਬਿਲਕੁਲ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਪੰਜਾਬ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਖੜਾ, ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ ਕਿਰਪਾ। ਕੋਈ ਅੱਲਾ, ਕੋਈ ਰਾਮ, ਕੋਈ ਵਾਹਿਗੁਰੂ, ਕੋਈ ਭਗਵਾਨ ਦੇ ਨਾਂ ਨਾਲ ਅਸੀਂ ਪੁਕਾਰਦੇ ਹਾਂ, ਪਰ ਇਸ ਗੱਲ ਦਾ ਦੁੱਖ ਵੀ ਬੜਾ ਵੀ ਬੜੀ ਵਾਰ ਇਦਾਂ ਹੋ ਚੁੱਕਿਆ ਇਹਨਾਂ ਇਲਾਕਿਆਂ ਦੇ ਵਿੱਚ, ਕਰੀਬ ਪੰਜ ਛੇ ਵਾਰੀ ਆ ਜਦੋਂ ਦੀ ਆਪਾਂ ਨੂੰ ਸੁਰਤ ਆ ਜਾਂ ਲੋਕ ਦੱਸਦੇ ਆ ਵੀ ਇਸ ਤਰ੍ਹਾਂ ਦੇ ਜਲਮਗਨ ਹੋ ਚੁੱਕੇ ਆ। ਪਰ ਇਸ ਵਾਰ ਤਾਂ ਪਾਣੀ ਇਸ ਤਰੀਕੇ ਨਾਲ ਆਇਆ ਵੀ ਲੋਕਾਂ ਨੂੰ ਸੰਭਲਣ ਦਾ ਮੌਕਾ ਵੀ ਨਹੀਂ ਮਿਲਿਆ। ਹਰ ਘਰ ਦੇ ਵਿੱਚ ਲੀੜਾ ਕੱਪੜਾ, ਕਣਕ, ਖਾਣ ਪੀਣ ਵਾਲੀਆਂ ਚੀਜ਼ਾਂ, ਹਰ ਚੀਜ਼ ਪਾਣੀ ਦੇ ਵਿੱਚ ਰੁੜ ਗਈ ਆ ਜਾਂ ਖਰਾਬ ਹੋ ਗਈ ਆ। ਜ਼ਮੀਨਾਂ ਦੇ ਵਿੱਚ ਤਾਂ ਆਪਾਂ ਦੇਖਦੇ ਹੋ, ਖੇਤਾਂ ਦੇ ਵਿੱਚ ਤਾਂ ਫਸਲ ਬਾੜੀ ਤਾਂ ਬਿਲਕੁਲ ਹੀ ਖਤਮ ਹੋ ਗਈ। ਤੇ ਪੰਜਾਬ ਦੇ ਵਿੱਚ ਇਸ ਗੱਲ ਦਾ ਸਾਨੂੰ ਬੜਾ ਮਾਣ ਆ, ਬੜਾ ਸ਼ੁਕਰ ਵੀ ਆ ਗੁਰੂ ਸਾਹਿਬ ਦਾ ਵੀ ਸਾਡਾ ਪੰਜਾਬ 'ਚ ਜਨਮ ਹੋਇਆ, ਐਸੀ ਧਰਤੀ ਤੇ ਜਨਮ ਹੋਇਆ ਜਿੱਥੇ ਲੋਕ ਦੂਜਿਆਂ ਬਾਰੇ ਸੋਚਦੇ ਆ, ਉਹਨਾਂ ਬਾਰੇ ਖੜਦੇ ਆ। ਔਰ ਅਸੀਂ ਉਹ ਲੋਕ ਆ ਜਿਹੜੇ ਪੰਜਾਬ 'ਚ ਹੀ ਨਹੀਂ ਇਕੱਲਾ, ਪੰਜਾਬ ਤੋਂ ਬਾਹਰ ਦੁਨੀਆ 'ਚ ਕਿਤੇ ਵੀ, ਸੀਰੀਆ ਵਰਗੇ ਜਿੱਥੇ ਲੜਾਈਆਂ ਲੱਗਦੀਆਂ, ਅਫਗਾਨਿਸਤਾਨ, ਜਿੱਥੇ ਜਿੱਥੇ ਜਾ ਕੇ ਲੰਗਰ ਲਾਉਨੇ ਆ। ਕਰੋਨਾ ਦਾ ਕਾਲ ਸੀ, ਪੂਰੀ ਦੁਨੀਆ ਲੁਕੀ ਬੈਠੀ ਸੀ ਘਰਾਂ 'ਚ, ਇਕੱਲੇ ਸਾਡੇ ਸਿੱਖ ਭਰਾ, ਪੰਜਾਬੀ, ਸਾਡੀ ਕੌਮ ਲੋਕਾਂ ਦੇ ਘਰਾਂ ਤੱਕ ਲੰਗਰ ਪਹੁੰਚਾ ਰਹੀ ਸੀ। ਤੇ ਅੱਜ ਜਦੋਂ ਸਾਡੇ ਖੁਦ ਦੇ ਘਰ ਦੇ ਵਿੱਚ ਇਦਾਂ ਦੇ ਹਾਲਾਤ ਬਣੇ, ਪਾਣੀ ਭਰ ਗਿਆ, ਤੇ ਪੰਜਾਬੀਆਂ ਨੇ ਨੱਕ ਮੋੜ ਤੇ ਜੀ, ਪੰਜਾਬੀਆਂ ਨੇ ਹੱਥ ਜੜਵਾਤੇ ਲੋਕਾਂ ਦੇ ਵੀ ਬੱਸ ਕਰੋ, ਹੋਰ ਨਾ ਦਿਓ। ਅਸੀਂ ਰਸਤੇ 'ਚ ਆਏ ਆ, ਪਿਛਲੇ ਸੱਤ ਅੱਠ ਦਿਨਾਂ ਤੋਂ ਸਾਨੂੰ ਲੋਕ ਫੋਨ ਕਰ ਰਹੇ, ਸਾਡੇ ਭੈਣ ਭਰਾ ਚਾਹਣ ਵਾਲੇ, ਵੀ ਦੱਸੋ ਜੀ ਕਿਹੜੀ ਚੀਜ਼ ਦੀ ਲੋੜ ਆ, ਤੁਸੀਂ ਹੜ੍ਹਾਂ 'ਚ ਪਹੁੰਚੋ ਜਾ ਕੇ ਲੋਕਾਂ ਨੂੰ। ਪਰ ਜਦੋਂ ਇੱਧਰ ਨੂੰ ਫੋਨ ਕਰੀਦਾ ਸੀ ਅੱਗੇ, ਤਾਂ ਸਾਰਿਆਂ ਵੱਲੋਂ ਇਹੀ ਸੁਨੇਹਾ ਆਉਂਦਾ ਸੀ ਵੀ ਵੀਰੇ ਬਹੁਤ ਆਇਆ ਪਿਆ ਸਮਾਨ। ਇਹ ਲਾਡੀ ਹੁਣੀ ਆ, ਵੀਰ ਹੁਣੀ ਸਾਡੇ ਟੀਮ ਦੇ ਮੈਂਬਰ ਨੇ ਇੱਥੋਂ ਇਲਾਕੇ 'ਚੋਂ, ਆਪਣਾ ਪਿੰਡ ਆ ਕੋਟ ਮਲ ਮੌਲਵੀ, ਵੀਰੇ ਹੁਣੀ ਸਾਰਿਆਂ ਨਾਲ ਜਿੱਥੇ ਜਿੱਥੇ ਵੀ ਸਾਡਾ ਸੰਪਰਕ ਹੁੰਦਾ ਵੀ ਸਮਾਨ ਰਾਸ਼ਨ ਇੰਨਾ ਜ਼ਿਆਦਾ ਆ ਗਿਆ ਵੀ ਲੋਕੀ ਮਨਾ ਕਰ ਰਹੇ ਆ, ਦਵਾਈ ਜਾਂ ਫੀਡ ਪਸ਼ੂਆਂ ਦੀ, ਚਾਰਾ, ਪਰ ਜਿੱਥੇ ਜਿੱਥੇ ਲੋੜ ਆ ਉੱਥੇ ਕਈ ਥਾਵਾਂ ਤੇ ਨਹੀਂ ਪਹੁੰਚ ਰਿਹਾ। ਆਪਾਂ ਸਾਰੇ ਰਲ ਕੇ ਇੱਕ ਉਪਰਾਲਾ ਕਰੀਏ। ਹੁਣ ਇੱਕਦਮ ਟਰਾਲੀਆਂ ਭਰ ਭਰ ਲਈ ਆਉਂਦੇ, ਹਰਿਆਣੇ ਚੋਂ ਆਉਂਦੇ ਆ ਲੋਕ, ਕਿੰਨੇ ਹੀ ਟਰਾਲੀਆਂ ਸਾਨੂੰ ਮਿਲੀਆਂ ਰਾਹ ਚ ਆਉਂਦੀਆਂ। ਉਹ ਹੁਣ ਸਾਰਾ ਰਾਸ਼ਨ ਇੰਨਾ ਕਿੰਨਾ ਕੁ ਆਪਾਂ ਕਿੱਥੇ ਦੇਵਾਂਗੇ? ਆਪਾਂ ਥੋੜਾ ਸਬਰ ਤੇ ਸੰਤੋਖ ਨਾਲ ਚੱਲੀਏ। ਇੱਥੇ ਲੋੜ ਆ ਅੱਜ ਤੋਂ ਪੰਦਰਾਂ ਵੀਹ ਦਿਨਾਂ ਨੂੰ, ਮਹੀਨੇ ਨੂੰ, ਡੇਢ ਮਹੀਨੇ ਨੂੰ, ਜਦੋਂ ਇਹ ਪਾਣੀ ਪਿੱਛੇ ਮੁੜਨਾ, ਜਾਨਵਰ ਪੰਛੀ ਕਿੰਨਾ ਮਰ ਗਿਆ, ਉਹਦੀ ਸਮੈਲ ਨਾਲ ਬਿਮਾਰੀਆਂ ਫੈਲਣੀਆਂ, ਉਹਦੇ ਨਾਲ ਖਾਜ ਵਰਗੀਆਂ ਜਾਂ ਅਲਰਜੀ ਵਰਗੇ ਰੋਗ ਆ ਜਿਹੜੇ ਉਹ ਪਨਪਣੇ ਆ। ਫਿਰ ਇਹਨਾਂ ਫਸਲਾਂ ਬਾੜੀਆਂ ਦੇ ਵਿੱਚੋਂ ਜਿਹੜੇ ਨੁਕਸਾਨ ਹੋਇਆ, ਖੇਤਾਂ ਨੂੰ ਸਾਫ਼ ਕਰਨ ਵਾਸਤੇ ਟਰੈਕਟਰਾਂ ਦੀ ਲੋੜ ਆ। ਕਿਸਾਨ ਭਰਾਵਾਂ ਦੇ ਨਾਲ ਖੜ ਕੇ ਅਸੀਂ ਥੋੜਾ ਜਿਹਾ ਮੋਢੇ ਨਾਲ ਮੋਢਾ ਲਾ ਕੇ ਸਾਥ ਦੇ ਦਈਏ। ਫਿਰ ਜਿਹੜੇ ਘਰ ਢਹਿ ਗਏ ਆ ਸਾਡੇ ਮਜ਼ਦੂਰ ਭਰਾ, ਜਿਨ੍ਹਾਂ ਦੇ ਇੱਕ ਇੱਕ ਕਮਰੇ ਦੇ ਘਰ ਸੀ, ਉਹ ਵੀ ਰੁੜ ਗਏ ਜਾਂ ਢਹਿ ਗਏ ਆ, ਉਹਨਾਂ ਦੇ ਘਰ ਬਣਾ ਦਈਏ। ਅਸੀਂ ਉਧਰੋਂ ਆਪਣੇ ਮਾਲਵੇ ਖੇਤਰ ਜਿੱਧਰ ਪਾਣੀ ਨਹੀਂ ਆਇਆ ਜਾਂ ਆਪਾਂ ਦੁਆਬੇ ਵਾਲੇ ਪਾਸਿਓਂ ਮਿਸਤਰੀ ਭਰਾਵਾਂ ਨੂੰ ਲੈ ਕੇ ਇੱਥੇ ਪਹੁੰਚੀਏ ਉਦੋਂ, ਅੱਜ ਤੋਂ ਵੀਹਾਂ ਪੱਚੀਆਂ ਦਿਨਾਂ ਨੂੰ ਆਪਾਂ ਉਧਰੋਂ ਖਾਦ ਲੈ ਕੇ ਆਈਏ, ਬੀਜ ਲੈ ਕੇ ਆਈਏ, ਆ ਕੇ ਇਹਨਾਂ ਨਾਲ ਬਿਜਵਾਈ ਕਰਾਈਏ, ਆ ਕੇ ਇਹਨਾਂ ਦੇ ਖੇਤ ਪੱਧਰ ਕਰਾਈਏ, ਮਿੱਟੀ ਪੱਧਰ ਕਰਾਈਏ, ਤਾਂ ਜੋ ਇਹ ਦੁਬਾਰਾ ਉੱਠ ਕੇ ਖੜੇ ਹੋ ਸਕਣ। ਕਿਉਂਕਿ ਅੱਜ ਜਿਹੜੀ ਲੋੜ ਹੈ ਇਨਸਟੈਂਟ, ਉਹ ਲੋੜ ਸੀਗੀ ਫੂਡ ਦੀ, ਪਾਣੀ ਦੀ, ਉਹ ਪੂਰੀ ਹੋ ਚੁੱਕੀ ਆ। ਪਰ ਹੁਣ ਇੰਨਾ ਮਣਾ ਮੂੰਹੀ ਸਮਾਨ ਆਈ ਜਾਂਦਾ। ਬਾਈ ਜੀ, ਅਸੀਂ ਰਸਤੇ 'ਚ ਆਏ ਆ, ਤੂੜੀ ਦੀਆਂ ਟਰਾਲੀਆਂ ਸੜਕਾਂ ਤੇ ਲਾਈਆਂ ਪਈਆਂ ਔਰ ਖਾਣ ਦਾ ਸਮਾਨ ਬੋਰਿਆਂ ਦੇ ਬੋਰੇ। ਕੁਛ ਉਹ ਸ਼ਰਾਰਤੀ ਲੋਕ ਜਿਹੜੇ ਮੰਨ ਲਓ ਕਦੇ ਵੀ ਨਹੀਂ ਰੱਜਦੇ, ਉਹ ਚੱਕੀ ਜਾਂਦੇ ਆ, ਜਮਾਖੋਰੀ ਕਰੀ ਜਾਂਦੇ ਆ। ਕਿੰਨੀਆਂ ਇਸ ਤਰ੍ਹਾਂ ਦੀਆਂ ਵੀਡੀਓ ਆ ਰਹੀਆਂ ਵੀ ਲੋਕ ਸਮਾਨ ਲੈ ਲੈ ਕੇ ਵੇਚੀ ਜਾਂਦੇ ਆ, ਹਨਾ। ਆਪਾਂ ਥੋੜਾ ਜਿਹਾ ਸਬਰ ਨਾਲ, ਸਾਨੂੰ ਵੀ ਬਹੁਤ ਭੈਣ ਭਰਾ ਫੋਨ ਕਰਦੇ, ਅਸੀਂ ਉਹਨਾਂ ਨੂੰ ਇਹੀ ਕਹਿੰਦੇ ਆ ਵੀ ਹਜੇ ਕਿਸੇ ਚੀਜ਼ ਦੀ ਲੋੜ ਨਹੀਂ, ਤੁਹਾਨੂੰ ਅਸੀਂ ਦੱਸਾਂਗੇ ਕੋਈ ਨਾ ਜਦੋਂ ਲੋੜ ਪਊਗੀ। ਅੱਜ ਸਾਨੂੰ ਆਉਣ ਦਾ ਸਾਡਾ ਕਾਰਨ ਇਹੀ ਸੀ ਵੀ ਅਸੀਂ ਆ ਕੇ ਦੇਖੀਏ ਪਹਿਲਾਂ ਕੀ ਸਥਿਤੀ ਆ, ਕੀ ਜ਼ਰੂਰਤ ਆ। ਸਾਡੀ ਕੋਸ਼ਿਸ਼ ਰਹੂਗੀ ਆਉਣ ਵਾਲੇ ਸਮੇਂ 'ਚ ਵੀ ਅਸੀਂ ਕੋਈ ਇੱਕ ਪਿੰਡ ਜਾਂ ਦੋ ਪਿੰਡ, ਜਿੰਨੀ ਕੁ ਸਾਡੀ ਸਮਰੱਥਾ, ਜਿੰਨੀ ਕੁ ਅਕਾਲ ਪੁਰਖ ਵਾਹਿਗੁਰੂ, ਸਾਡੀ ਤਾਂ ਸਮਰੱਥਾ ਹੀ ਕੋਈ ਨਹੀਂ ਵੈਸੇ, ਸਾਡਾ ਤਾਂ ਸਰੀਰ ਹੀ ਆ, ਕਰਨ ਕਰਾਉਣ ਵਾਲਾ ਤਾਂ ਉੱਪਰ ਵਾਲਾ ਤੇ ਸੰਗਤ ਨੇ ਜੋ ਮਦਦ ਕਰਨੀ ਆ, ਅਸੀਂ ਤਾਂ ਸਿਰਫ ਪਹੁੰਚਾਉਣ ਵਾਲੇ ਇੱਕ ਵਿਚੋਲੇ ਆ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਕਿਸੇ ਨਗਰ ਖੇੜੇ 'ਚ ਬੈਠ ਕੇ ਉਸ ਪਿੰਡ ਦੀ ਜਿੰਨੀ ਵੀ ਮਦਦ ਕਰ ਸਕੀਏ ਗਰਾਊਂਡ ਲੈਵਲ ਤੇ ਘਰਾਂ ਨੂੰ ਦੁਬਾਰਾ ਖੜੇ ਕਰਨ ਦੇ ਵਿੱਚ ਜਾਂ ਫਸਲਬਾੜੀ ਨੂੰ ਠੀਕ ਕਰਨ ਦੇ ਵਿੱਚ, ਅਸੀਂ ਉਹ ਕੋਸ਼ਿਸ਼ ਕਰਾਂਗੇ। ਤੇ ਇਹੀ ਬੇਨਤੀ ਪੰਜਾਬ ਵਾਸੀਆਂ ਨੂੰ ਆ। ਅੱਜ ਹਰਿਆਣੇ ਤੋਂ ਸਾਨੂੰ ਵੀਰ ਮਿਲੇ, ਦੋ ਟਰਾਲੀਆਂ ਲੈ ਕੇ ਹਰਿਆਣੇ ਤੋਂ ਚਾਰ ਦਿਨ ਪਹਿਲਾਂ ਆਏ ਸੀ ਇੱਥੇ ਉਹ, ਤੇ ਅੱਜ ਉਹ ਇੱਕ ਟਰਾਲੀ ਰਾਸ਼ਨ ਦੀ ਅੱਧੀ ਬਚੀ ਹੋਈ ਤੇ ਇੱਕ ਤੂੜੀ ਦੀ ਵਾਪਸ ਸੁਪਨਿਆਂ ਦੇ ਘਰ ਛੱਡ ਕੇ ਗਏ ਨੇ ਸਾਡੇ ਕੋਲੇ। ਕਹਿੰਦੇ ਵੀਰੇ ਵੀ ਅਸੀਂ ਉੱਥੇ ਉਹਨਾਂ ਨੂੰ ਨਹੀਂ ਵੰਡਣੀ ਪਈ ਵੀ ਜਿਹੜੇ ਵੇਚਣ ਵਾਲੇ ਸੀ, ਜਿੱਥੇ ਜਿੱਥੇ ਸਾਨੂੰ ਲੋੜ ਲੱਗੀ ਅਸੀਂ ਦੇ ਕੇ ਆਏ, ਜਿੱਥੇ ਤੱਕ ਸਾਡੀ ਟਰਾਲੀ ਜਾ ਸਕਦੀ ਸੀ। ਜਿ ਉਦੋਂ ਅੱਗੇ ਸਾਡੀ ਟਰਾਲੀ ਨਹੀਂ ਸੀ ਜਾਂਦੀ ਜਾਂ ਆਰਮੀ ਨੇ ਨਹੀਂ ਸਾਨੂੰ ਜਾਣ ਦਿੱਤਾ, ਫਿਰ ਅਸੀਂ ਸੋਚਿਆ ਵੀ ਹੁਣ ਇੱਥੇ ਸਿੱਟ ਕੇ ਜਾਣ ਦੀ ਬਜਾਏ ਵੀ ਅਸੀਂ ਉੱਥੇ Manukhta Di Sewa ਤੇ ਦੇ ਦਈਏ ਵੀ ਤੁਸੀਂ ਉੱਥੇ ਦੁਬਾਰਾ ਪਹੁੰਚਾ ਦਿਓ। ਮਤਲਬ ਐਸੇ ਹਾਲਾਤ ਬਣ ਰਹੇ ਆ ਤੇ ਸੈਂਕੜੇ ਟਰਾਲੀਆਂ ਹੋਰ ਆਈ ਜਾਂਦੀਆਂ ਵਾ। ਤੇ ਉਹਨਾਂ ਨੂੰ ਬੇਨਤੀ ਆ, ਰੁਕ ਕੇ ਦੇਖ ਕੇ ਥੋੜਾ ਠਰਮੇ ਦੇ ਨਾਲ ਝਾਤ ਮਾਰੀਏ, ਚਾਰੇ ਪਾਸੇ ਦੇਖੀਏ ਵੀ ਜ਼ਰੂਰਤ ਕੀ ਆ, ਉਹਦੇ ਮੁਤਾਬਕ ਲੋਕਾਂ ਦੀ ਮਦਦ ਕਰੀਏ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਜੋ ਵੀ ਸਮਰੱਥਾ ਹੋਏਗੀ ਉਸ ਹਿਸਾਬ ਨਾਲ ਜੇ ਜਿਹੜਾ ਵੀ ਪਿੰਡ ਜਾਂ ਜਿਹੜਾ ਨਗਰ ਤੁਹਾਨੂੰ ਤੁਹਾਨੂੰ ਲੱਗੂਗਾ ਉਸ ਦੀ ਸੇਵਾ ਤੁਹਾਡੇ ਵੱਲੋਂ ਸੁਪਨਿਆਂ ਦੇ ਘਰ ਵੱਲੋਂ ਨਿਭਾਈ ਜਾਊ।
ਬਿਲਕੁਲ ਵੀਰ ਜੀ, ਅਸੀਂ ਸੌ ਪਰਸੈਂਟ ਇਸ ਗੱਲ ਦੀ ਕੋਸ਼ਿਸ਼ ਕਰਾਂਗੇ ਔਰ ਸਾਡਾ ਕਾਰਜ ਆ ਜਿਹੜਾ ਜਾਤ ਪਾਤ ਧਰਮ ਤੋਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆ। ਵਾਹਿਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ। ਤੇ ਇੱਥੇ ਇੱਕ ਸ਼ਾਬਾਸ਼ੀ ਦੇਣੀ ਬਣਦੀ ਹੈ ਸਾਡੇ ਕਲਾਕਾਰ ਭਰਾਵਾਂ ਨੂੰ ਇਸ ਵਾਰ ਬਹੁਤ ਚੰਗਾ। ਪਹਿਲਾਂ ਤਾਂ ਜੱਸੀ ਵੀਰ ਨੇ ਸ਼ੁਰੂ ਕੀਤਾ, ਜਸਵੀਰ ਜੱਸੀ ਨੇ ਐਸਾ ਕਿ ਉਹ ਵੀਰ ਨੇ ਉੱਥੇ ਆ ਕੇ ਅੱਡਾ ਲਾਇਆ, ਸਾਰੇ ਸਾਡੇ ਸਿੰਗਰ ਭਰਾਵਾਂ ਨੇ ਆ ਕੇ ਡਿਊਟੀਆਂ ਨਿਭਾ ਲਈਆਂ, ਜਿੰਨੇ ਕੋਈ ਹੋਰ ਸੈਲੀਬ੍ਰਿਟੀ ਸੀ ਸਾਰਿਆਂ ਨੇ ਆ ਕੇ ਆਪਣੇ ਆਪਣੇ ਜ਼ਿੰਮੇਵਾਰੀਆਂ ਸਾਂਭ ਲਈਆਂ। ਤੇ ਸਾਡੀ ਹੁਣ ਇਹੀ ਬੇਨਤੀ ਹੈ, ਵੈਸੇ ਤਾਂ ਬਹੁਤ ਸਿਆਣੇ ਨੇ ਲੋਕ ਸਾਰੇ ਹੀ, ਸਾਨੂੰ ਕੋਈ ਰਾਏ ਦੇਣ ਦੀ ਨਹੀਂ ਉਹ ਹੈ ਨਹੀਂ, ਪਰ ਆਪਾਂ ਹੁਣ ਇੱਕ ਇੱਕ ਦੋ ਦੋ ਪਿੰਡ ਸਾਂਭ ਲਈਏ। ਹੁਣ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਆ, ਇੱਕ ਟਰਾਲੀ ਵਾਲੇ, ਇੱਕ ਸੰਸਥਾ ਵਾਲੇ ਇੱਕ ਪਿੰਡ 'ਚ ਚਾਰ ਟਰਾਲੀਆਂ ਲਾ ਕੇ ਜਾਂਦੇ ਆ, ਹਜੇ ਉਹ ਦੋ ਪਿੰਡ ਟੱਪਦੇ ਜਿਹਨੂੰ ਦੂਜੀ ਸੰਸਥਾ ਵਾਲੇ ਆ ਜਾਂਦੇ ਆ ਉੱਥੇ ਹੀ, ਉੱਥੇ ਫਿਰ ਉਹ ਵੀ ਲਾ ਜਾਂਦੇ ਆ, ਜਾਂ ਕੋਈ ਇੰਡੀਵਿਜੂਅਲੀ ਆਪਦੇ ਮਤਲਬ ਤੇ ਪਿੰਡਾਂ 'ਚ ਹਰ ਪਿੰਡ 'ਚ ਉਗਰਾਹੀ ਹੋ ਰਹੀ ਅੱਜ ਪੰਜਾਬ ਦੇ ਮਾਲਵੇ ਖੇਤਰ 'ਚ ਨਾ, ਅਸੀਂ ਬਰਨਾਲਾ, ਸੰਗਰੂਰ, ਉਸ ਪਿੰਡਾਂ 'ਚ ਸਾਡੇ ਨਾਲ ਬਹੁਤ ਸਾਰੇ ਲੋਕ ਜੁੜੇ ਆ। ਪਿੰਡੋਂ ਪਿੰਡੀ ਉਹਨਾਂ ਨੇ ਆਪਣੇ ਪਿੰਡਾਂ 'ਚ ਉਗਰਾਹੀ ਕਰਨੀ ਸ਼ੁਰੂ ਕਰਤੀ ਪੈਸਿਆਂ ਦੀ, ਐਨ ਆਰ ਆਈਆਂ ਨੇ ਪੈਸਾ ਭੇਜਣਾ ਸ਼ੁਰੂ ਕਰਤਾ। ਪਿੰਡਾਂ ਦੇ ਵਿੱਚ ਕੋਈ ਕਣਕ ਦੇ ਰਿਹਾ, ਕੋਈ ਦਾਲ ਦੇ ਰਿਹਾ, ਕੋਈ ਚੌਲ ਦੇ ਰਿਹਾ, ਟਰਾਲੀਆਂ ਭਰੀ ਜਾ ਰਹੇ ਆ, ਉਹ ਆਉਣੀਆਂ ਤਾਂ ਇੱਥੇ ਹੀ ਆ ਨਾ। ਤੇ ਇਸ ਕਰਕੇ ਇਸ ਤਰ੍ਹਾਂ ਦੀ ਜ਼ਰੂਰਤ ਹੁਣ ਹੈ ਨਹੀਂ ਗੀ। ਹੁਣ ਤਾਂ ਜ਼ਰੂਰਤ ਆ ਕੋਈ ਬੀ ਵਧੀਆ ਜਿਹੜਾ ਬੀਜਿਆ ਜਾ ਸਕੇ, ਇਹ ਫਸਲ ਇੱਥੇ ਤੋਂ ਬਾਅਦ 'ਚ ਮੂੰਗੀ ਬੀਜੀ ਜਾਊ ਜਾਂ ਇੱਥੇ ਮੱਕੀ ਬੀਜੀ ਜਾਊ, ਉਹ ਰਾਇ ਕਰਕੇ ਮਾਹਰਾਂ ਨਾਲ ਕੋਈ ਉਸ ਤਰ੍ਹਾਂ ਦੇ ਪ੍ਰਬੰਧ ਕਰੀਏ। ਡੀਜ਼ਲ ਦੀ ਵੀ ਲੋੜ ਬਹੁਤ ਪੈਣੀ ਹੈ ਇਹਨਾਂ ਨੂੰ, ਇੱਥੇ ਮੰਨ ਲਓ ਹੁਣ ਫਸਲਾਂ ਵਾਹੁਣੀਆਂ ਬੀਜਣੀਆਂ, ਉਹ ਟਰੈਕਟਰਾਂ ਦੀ ਲੋੜ ਪੈਣੀ ਆ, ਮਜ਼ਦੂਰਾਂ ਦੀ ਲੋੜ ਪੈਣੀ ਆ, ਮਿਸਤਰੀਆਂ ਦੀ ਲੋੜ ਪੈਣੀ ਆ। ਮਤਲਬ ਇਸ ਤਰ੍ਹਾਂ ਦਾ ਕੋਈ ਆਪਾਂ ਸਾਰੇ ਰਲ ਮਿਲ ਕੇ ਉਪਰਾਲਾ ਕਰੀਏ। ਤੇ ਇੱਥੇ ਮੈਂ ਤੁਹਾਡਾ ਮੀਡੀਆ ਵਾਲਿਆਂ ਦਾ ਵੀ ਬਹੁਤ ਧੰਨਵਾਦ ਕਰਦਾ, Rozana Spokesman ਦਾ, ਹੋਰ ਜਿੰਨੀਆਂ ਵੀ ਸਾਰੀਆਂ ਮੀਡੀਆ ਹਾਊਸ ਲੱਗੇ ਹੋਏ ਨੇ, ਗਰਾਊਂਡ ਤੇ ਆ ਕੇ ਤੁਸੀਂ ਸਾਰੇ ਉਤਰ ਕੇ ਲੋਕਾਂ ਨੂੰ ਸਹੀ ਤਰੀਕੇ ਨਾਲ ਜਾਣਕਾਰੀਆਂ ਦੇ ਰਹੇ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਜੀ। ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਵੀ ਹੁਣ ਕੋਈ ਠੰਡੀ ਹਵਾ ਦਾ ਬੁੱਲਾ ਆਵੇ ਤੇ ਹੁਣ ਜਿਹੜੇ ਆ ਬੰਨ ਬੁੰਨ ਪਿੱਛੋਂ ਫਲੱਡ ਗੇਟ ਖੋਲੇ ਹੋਏ ਆ, ਉਹਨਾਂ ਨੂੰ ਖੋਲਣ ਦੀ ਲੋੜ ਨਾ ਪਵੇ, ਉਹ ਬੰਦ ਹੋ ਜਾਣ। ਤੇ ਗੁਰੂ ਸਾਹਿਬ ਦੇ ਅੱਗੇ ਵੀ ਅਰਦਾਸ ਆ ਵੀ ਸੱਚੇ ਪਾਤਸ਼ਾਹ ਹੁਣ ਬਹੁਤ ਜਲਥਲ ਹੋ ਗਿਆ, ਜਿਨ੍ਹਾਂ ਨੂੰ ਜਿਸ ਤਰ੍ਹਾਂ ਦਾ ਵੀ ਸੀਗਾ ਉਹ ਸਭ ਕੁਝ ਹੋ ਚੁੱਕਿਆ, ਪਰ ਹੁਣ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਮਿਹਰ ਕਰਿਓ, ਰਲ ਮਿਲ ਕੇ ਕੁਝ ਦੁਬਾਰਾ ਉੱਠ ਕੇ ਖੜੇ ਹੋਣ ਚ ਸਹਾਈ ਹੋਈਏ ਸਾਰਿਆਂ ਦੇ। ਬਹੁਤ ਬਹੁਤ ਸ਼ੁਕਰੀਆ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਨ ਸਾਡੇ ਨਾਲ ਬਾਈ ਮਿੰਟੂ ਜੀ ਔਰ ਅਸੀਂ ਇਸ ਪਿੰਡ ਪੱਖੋਕੇ ਆ। ਤੁਸੀਂ ਹਾਲਾਤ ਦੇਖ ਸਕਦੇ ਹੋ, ਤੁਹਾਨੂੰ ਇਸ ਪਿੰਡ ਦੇ ਘਰਾਂ ਦੇ ਵਿੱਚ ਜਾ ਕੇ ਦਿਖਾਵਾਂਗੇ ਕੀ ਹਾਲਾਤ ਹੈ, ਕਿੰਨਾ ਕਿੰਨਾ ਦਾ ਕਿਸ ਤਰੀਕੇ ਦਾ ਜਿਹੜਾ ਨੁਕਸਾਨ ਹੋਇਆ, ਤੁਸੀਂ ਦੇਖ ਸਕਦੇ ਹੋ, ਇਹ ਤੁਹਾਡੇ ਸਾਹਮਣੇ ਤਸਵੀਰਾਂ ਨੇ। ਔਰ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਕੈਮਰਾਮੈਨ ਸ਼ਮਸ਼ੇਰ ਦੇ ਨਾਲ ਮੈਂ ਪਰਮ ਸਿੰਘ, ਦੇਖਦੇ ਰਹੋ Rozana Spokesman.